ਜੀ ਜੀ ਸਤਿ ਸ੍ਰੀ ਅਕਾਲ ਜੀ ਸੁਖ ਡੇਰੀ ਫਾਰਮ ਤੁਹਾਡਾ ਬਹੁਤ ਬਹੁਤ ਵੈਲਕਮ ਆ ਜੀ ਅੱਜ ਦੀ ਵਿਜ਼ਿਟ ਪਿੰਡ ਸ਼ਕਾਰਮਾਸ਼ੀਆਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਚੰਗੀ ਕੁਆਲਿਟੀ ਦੀਆਂ ਝੋਟੀਆਂ ਦਿਖਾਉਣੀਆਂ ਨੇ ਦੂਹੇ ਸੁਈਆਂ ਸਵਾਈਆਂ ਝੋਟੀਆਂ ਨੇ ਬਾਕੀ ਆਜੋ ਕਰਦੇ ਆਂ ਵੀਰ ਹੋਣਾ ਨਾ ਗੱਲ ਬਾਤ ਪੁੱਛਣੀ ਇਹਨਾਂ ਦੀ ਸਾਰੀ ਡੀਟੇਲ ਹਾਂਜੀ ਵੀਰ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਵੀਰ ਜੀ ਸਤਿ ਸ੍ਰੀ ਅਕਾਲ ਸੁਖ ਡੇਰੀ ਫਾਰਮ ਦੇ ਖਰਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸੁਖ ਡੇਰੀ ਫਾਰਮ ਖਰਾਲਿਆਂ ਨੂੰ ਵੱਧ ਤੋਂ ਵੱਧ ਲਾਈਕ ਕਰੋ ਕਮੈਂਟ ਕਰੋ ਤੇ ਇਹ ਸ਼ੇਅਰ ਕਰੋ ਜੀ ਅੱਜ ਡਰੈੱਸ ਦਦਿਓ ਆਪਣਾ ਪਹਿਲਾ ਵੀਰ ਜੀ ਪਿੰਡ ਸ਼ਿਕਾਰਮਾਸ਼ੀਆ ਜ਼ਿਲ੍ਹਾ ਗਰਦਾਸਪੁਰ ਤਸੀ ਅਡੇਰਾ ਬਬ 62843 751100 800 800 ਕਟੇਰੀ ਫਾਰਮ ਆਲਿਆਂ ਰੋਜ਼ ਤੋਂ ਨਵੀਂ ਤੋਂ ਵੀਡੀਓ ਆਇਆ ਕਰੇਗੀ ਹੁਣ ਰੋਜ਼ ਹੀ ਆਇਆ ਕਰੇਗੀ ਹਾਂ ਰੋਜ਼ ਹੀ ਆਇਆ ਕਰੇਗੀ ਅੱਜ ਛੋਟੀਆਂ ਕਿੰਨੀਆਂ ਅੱਜ ਵੀਰ ਜੀ ਹੈ ਤੇ ਤਿੰਨ ਨੇ ਪਰ ਹੋਣੀ ਹੋਣੀ ਦੋ ਹੀ ਨੇ ਅੱਜ ਪੌਣੀਆਂ ਦੋ ਹੀ ਨੇ ਹਾਂ ਜੀ ਸੁਈਆਂ ਸਵਾਈਆਂ ਕਟੀਆਂ ਸੁਈਆਂ ਸਵਾਈਆਂ ਆ ਦੱਸੋ ਇਹਦੀ ਪਹਿਲੇ ਦੂਜਾ ਸੁਪਾ ਜੇ ਛੋਟੀ ਹਾਂਜੀ ਓਏ ਪਰਸੋ ਦੀ ਸੂਈ ਜੇ ਮਗਰੇ ਦੇ ਇੱਕ ਅਟੀ ਜੇ ਤੇ ਨਾਰੂ ਵੀ ਇਹਦੇ ਨਾਲ ਜੇ ਹਾਂਜੀ ਨਾੜੂ ਵੀ ਨਾਲ ਹਾਂਜੀ ਤੇ ਦੁੱਧ ਕਿੰਨਾ ਆ ਗਿਆ ਹੁਣੇ ਮੌਕੇ ਤੇ 9 ਕਿਲੋ ਐਟ ਟਾਈਮ ਇਹਦੇ ਥੱਲੇ ਬੋਲ ਆਈ ਹੈ ਹਾਂਜੀ ਖੰਧ ਤੁੰਦ ਕੁਆਲਿਟੀ ਚੰਗੀ ਆ ਸੰਦੀ ਕੁਆਲਿਟੀ ਵਿਖਾ ਦਿਓ ਛੋਟੀ ਮਾ ਨਾ ਦੁੱਧ 12 ਦੇ ਹੀਰਾ ਕਿਲੋ ਰਮਾਨ ਅਧਾਈ ਜਾਈਗੀ ਹਾਂਜੀ ਤਲੇ ਵੇਲੂ ਬੜੀ ਸਾਫ਼ ਬਹੁਤ ਸਾਫ਼ ਪਿੱਠ ਪੜਾਏ ਬਹੁਤ ਚੰਗਾ ਕੁਆਲਟੀ ਦਾ ਲੱਗਾ ਜੰਮੀ ਪਲੀ ਝੋਟੀ ਆ ਸਿੰਘ ਸਿੰਘ ਵੇਖ ਲੋ ਬਿਲਕੁਲ ਜੈੱਡ ਬਲੈਕ ਝੋਟੀ ਬਸ ਮਾੜੀ ਜਿਹੀ ਵਾਲ ਚਿੱਟੇ ਆ ਇਹ ਕਾਇ ਕੋ ਫੁੱਲ ਵੱਡੀ ਝੋਟੀ ਆ ਪਲੀ ਜੁੜੀ ਆ 来，我喂鸡。 ਕੈ ਮਹਿਰਾਵੀਰ ਕੋਈ ਛੋਟੀ ਐ ਫੁੱਲ ਵੱਡੀ ਐ ਗੇਂਦਾਂ ਗੁਗੁਗੁੰਬੰਦੀ ਜੇ ਹਾਂਜੀ ਤੇ ਹੈ ਵੀ ਇੰਨੀ ਸੰਸੀਰ ਵਿਚਾਰੀ ਪਰ ਬੱਚਾ ਉਹਨੇ ਛੱਟੋ ਆ ਲੋ ਆ ਦੇਖ ਠੰਡੀ ਸੀਲ ਛੋਟੀ ਆ ਆ ਲੋ ਆ ਲੋ ਅਗਲੇ ਆਂ ਦੇ ਮਾਰ ਦੇ ਮਾਰੀਆਂ ਮੜੀਆਂ ਅਗਲੇ ਦੇ ਹੁਣ ਆਪੋ ਤੀਂ ਨਹੀਂ ਦੇ ਫਾਇ ਪਸ਼ਮੀਨੀ ਆ ਹਾਂਜੀ ਆ ਉਸ ਕੋ ਉਦਾਂ ਹੀ ਮਾਰ ਮਾਰ ਦੇ ਯਾਰ ਆ ਲੋ ਬਿਲਕੁਲ ਚਵਾਈ ਸਾਫ ਆ ਬਿਲਕੁਲ ਸਾਫ ਆ ਉਦਾਂ ਹੀ ਹੈ ਬਸ ਮੀ ਨਹੀਂ ਹੈ ਝੋਟੀ ਬਹੁਤ ਹੀ ਚੰਗੀ ਕੁਆਲਿਟੀ ਦੀ ਝੋਟੀ ਆ ਵੀਰ ਜੀ ਦੁੱਧ ਕਿ ਨਗ ਚਵਾ ਜਾਏਗੀ ਵੀਰ ਜੀ ਦੁੱਧ ਆ ਬਹੁਤਾਂ ਨਹੀਂ ਕਰ ਜੇ ਕੋਈ ਪਾਗ ਲੋ ਗਈਦਰ 13 ਆ ਚੁੱਤੇ ਦੁੱਧ ਕਿ ਨਗ ਚਵਾ ਜਾਏਗੀ ਵੀਰ ਜੀ ਦੁੱਧ 13 ਆ 14 ਗਲਰਮਾਨ ਹਾਂ ਜੀ ਸਾਸੂ ਬੜੀ ਨੇ ਸਾਸੂ ਬੜੀ ਹੈ ਵੇਖੋ ਲੈਵਾ ਚੂ ਲਾਈ ਲਾਈ ਫਿਰਦੀ ਆ ਹਾਂ ਜੀ ਥਣ ਥਣ ਵੀ ਬਹੁਤ ਚੰਗਾ ਲੱਗਾ ਹਾਂ ਜੀ ਆਹ ਵੇਖੋ ਥਣ ਸਿੰਘ ਸਿੰਘ ਬਾਈ ਤੇ ਪਾਈ ਦੰਦ ਜੀ ਹਾਂ ਜੀ ਹੋਣੀ ਮੇਰੇ ਸਹਾਂ ਨਾਲ ਛਿੱਕੀ ਹੋਏਗੀ ਜੀ ਹਾਂ ਜੀ ਤੇ ਇਹ ਰੇਟ ਵੀਰ ਜੀ ਇਹੋ ਜੀਆਂ ਝੋਟੀਆਂ ਦਾ ਰੇਟ ਕੋਈ ਡੇਡ 1 60 ਅਸੀਂ ਉਹ ਨਹੀਂ ਕਰਨਾ ਹਾਂ ਜੀ ਅਸੀਂ 1 ਲੱਖ 1 20000 ਦੀ ਮਾਨ ਤਾਂ 2000 ਜਾਂ 18 ਦੀ ਜਾਂਦ 1 ਲੱਖ ਉਹ 15000 ਦੀ ਜੈ ਰੇਟ ਬਿਲਕੁਲ ਜਾਜ 1 ਲੱਖ 10000 ਦੀ ਝੋਟੀ ਦੇਣੀ ਹੈ ਬਸ ਠੀਕ ਦੇਣੀ ਸ਼ੂਟ ਕਰਨੀ ਹੈ ਹੋਰ ਤੇ ਸ਼ੂਟ ਹੋਣੀ ਹੈ ਹਾਂਜੀ ਚੰਗੀ ਕੁਆਲਿਟੀ ਦੀ ਝੋਟੀ ਆ ਪਿੱਠਪੁੜੇ ਵਾਲੀ ਆ ਇਹ ਵੀ ਨਾ ਕੋਈ ਜਿਆਦਾ ਨਹੀਂ ਇਹ ਇੱਕ 10 ਦੀ ਜਮਾ ਹੀ ਜਾਏ ਰੇੜਾ ਵੀਰੋ ਜਮਾ ਹੀ ਜਾਏ ਕੋਈ ਵੇਚਣ ਵਾਲਾ ਵੀਰ ਵੀ ਲਾਏ ਝੋਟੀ 135 ਦੀ ਲੱਗੂਗੀ ਮਰਦੀ ਹੈ ਜੀ ਪੂਰੀ ਜੰਮੀ ਪਲੀ ਝੋਟੀ ਵੱਡੀ ਝੋਟੀ ਫੁੱਲ ਸੈਜ ਸਿੰਘ ਸੁੰਗ ਵਧੀਆ ਲੇਵੇ ਲੂਵੇ ਦੀ ਜਮਾ ਸਾਫ ਝੋਟੀ ਆ ਹਾਲੇ ਵੀਰ ਜੂ ਨਹੀਂ ਆਦੇ ਦੰਦਾ ਜੀ ਹੋਏਗੀ ਰਲੇ ਵਾਲੂ ਵਾਗੇ ਟੋਪ ਦਾ ਲੱਗਾ ਹੈ। ਇਹ ਸਹੀ ਹੈ। ਮਗਰ ਕਟਰ ਕੱਟੀ ਹੈ। ਤੇ ਇਹ ਫਗਾ ਕੱਟ ਕੱਟੀ ਹੈ। ਨਹੀਂ ਹਾਂਜੀ। ਅਪੀ ਜੇ ਕੱਟੀ ਮਗਰ ਡਬਲ ਫਾਇਦਾ ਹੋ ਗਿਆ ਤੇ 10 ਦੀ ਜੈ ਜੈ ਰੇੜਾ 10 ਦੀ। ਹਾਂ ਨਾ 10 ਦੀ। ਹਾਂਜੀ ਹਾਂਜੀ ਹਾਂ ਨਾ ਹੀ ਹੋਣੀ ਐਵੇਂ ਕੋਈ ਆਖੀ। ਹਾਂਜੀ ਜਮਾ ਜੈ ਰੇੜਾ ਵੀਰੋ। ਸਾਡਾ ਸਾਡਾ ਰੇੜ ਜੈਜ ਹੁੰਦਾ ਨਹੀਂ ਫੇਰ ਤਾਂ ਹੀ ਰੋਜ਼ਾ ਟਾ ਆ ਵੇਖਦਾ ਜੀ। ਹਾਂਜੀ। ਹਾਂਜੀ। ਅਮੀ ਮੂੰਹ ਕਰਕੇ ਥੋੜਾ ਮੀਂਹ ਕਰਕੇ ਪੱਠੇ ਹੀ ਨਹੀਂ ਪੈਦੇ ਇਹ ਹਫਤਾ ਹੋ ਗਿਆ ਜੀ ਮੀਂਹ ਕਰਕੇ ਜਾਇ ਰੇਟਾ ਨਹੀਂ ਤੇ ਇੱਧਰ ਵੇਖ ਲਓ ਖੁਰਲੀਆਂ ਦੇ ਮਾਰਦੇ ਸਾਡੇ ਸੁੱਕਾ ਹੀ ਹਾਂਜੀ ਸੁੱਕਾ ਹੀ ਜਮਾ ਹੀ ਸੁੱਕਾ ਵੇਖੋ ਨਹੀਂ ਤੇ ਨਹੀਂ ਤੇ ਝੋਟੀਆਂ ਹੋ ਜੀ ਇੱਕ 40 ਦੀਆਂ ਵੇਚੀਆਂ 35 ਦੀਆਂ ਵੇਚੀਆਂ ਅੱਜ ਜਾਇ ਜੀ ਬਿਲਕੁਲ ਹੀ ਮੇਲਾ ਲੁੱਟਣ ਵਾਲੀ ਗੱਲ ਹੈ ਬਸ ਬਸ ਜੀ ਬਸ ਹਾਂਜੀ ਆ ਝੋਟੀ ਜੀ ਪਹਿਲਾ ਸੂਆ ਜੇ 6 ਦੰਦ ਜੀ ਹਾਂਜੀ ਸੂਈ ਇਹ ਵੀ ਸੂਈ ਨੂੰ ਦਿਨ 10 12 ਹੋ ਗਏ ਜੀ 10 12 ਦਿਨ ਹੋ ਗਏ ਸੂਈ ਜਿਹੜਾ ਜਿਆ ਦੁੱਧ ਦੁੱਧ 8 ਕਿਲੋ ਤਿਆਰ ਥਾਂ ਥੁੰਦੀ ਇਹਦੀ ਵੀ ਕੁਆਲਿਟੀ ਚੰਗੀ ਸਿੰਘ ਸੁਗੇ ਬਹੁਤ ਚੰਗਾ ਖੋਲੋ ਵੀਰ ਜੀ ਥੱਲੇ ਵਾਲੂ ਆ ਵੀ ਇਹਦਾ ਸਾਫ ਸੁਥਰਾ ਵੇਖੋ ਥਾਂਲੇ ਵਾਲਾ ਕੱਟੀ ਦਾ ਪਹਿਲਾ ਸੁਆਕੇ ਨੇ ਸਾਂਭੀ ਥੋੜੀ ਘੱਟ ਆ ਪਰ ਕੱਟੀ ਪੱਠੇ ਨਹੀਂ ਥੋੜੀ ਜਿਹੀ ਘੱਟ ਪੈਣਦੇ ਤੇ ਕੱਦ ਕਾਟ ਪੂਰਾ ਚੰਗਾ ਵੱਡਾ ਹੈ ਹਜੇ ਮੂੰਹਾਂ ਵੀ ਛੇ ਦੰਦਾਂ ਦਾ ਥਾਂ ਲੈਵੇ ਦੀ ਵੀ ਸਾਫ ਆ ਬਿਲਕੁਲ ਹੀ ਲੈ ਆ ਕੋਈ ਦੁੱਧ 10 ਕਿਲੋ ਰਮਾਨ ਨੇ ਦੇ ਦੇ ਜੀ ਰਮਾਨ ਰਮਾਨਾ ਜੀ ਹਾਂ ਜੀ ਕੋਈ ਫੀਟ ਨਹੀਂ ਪੈਂ ਕੁਛ ਨਹੀਂ ਦੇ ਆ ਪੈਂਦਾ ਪੁੱਟਾ ਹੀ ਚੱਲਿਆ ਹਾਂ ਜੀ ਮੀਂਹ ਮਾਂ ਕਰਕੇ ਸੁੱਕੇ ਫੱਤੇ ਥੋੜੇ ਜਿਹੇ ਚੱਲੇ ਹਾਂ ਦੇਖ ਤਾਂ ਸਾਰੇ ਥੋੜਾ ਪਾਣੀ ਹੀ ਆਇਆ ਨਾ ਹਾਂ ਜੀ ਉਹਦੇ ਕਰਕੇ ਫਿਰ ਪੁਕ ਪੁਕ ਪਠੇਲਾ ਦੇਹ ਨਹੀਂ ਜਿੱਦ ਹਾਂ ਜੀ ਬਾਡੇ ਤਾਂ ਹੁਣ ਹੈਗਾ ਸੁੱਕਾਈ ਜੇ ਬਸ ਹਾਂ ਜੀ ਹਾਂ ਜੀ ਹਾਂ ਜੀ ਦੁੱਧ 10 ਕਿਲੋ ਦਈਏਗੀ ਰਮਾਨਾ ਕੱਟਾ ਮਗਰ ਕੱਟੀ ਇਹ ਮਹਰਤ ਕਰ ਕਰ ਕਟਾ ਜੀ ਹਾਂਜੀ 10 12 ਦਿਨਾਂ ਦਾ ਕਟਾ ਹੋ ਅੰਦਰ ਬੱਜਾ ਤੇ ਇਹ ਦੁੱਧ ਆ ਕਿਲੋ ਦੇਈ ਜਾਣ ਮੈਂ ਦੁੱਧ ਦੁੱਧ 10 ਕਿਲੋ ਹੋਣ ਵੀ ਹੈ ਨਾ 8 ਕਿਲੋ ਤੇ ਹੋਣੀ ਹੈ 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 ਹਾਂਜੀ 8 ਕਿਲੋ ਮੌਕੇ ਦਾ ਜਿਹੜਾ ਹੈਗਾ ਹਾਂਜੀ ਤੇ ਇਹਦਾ ਰੇਟ ਜਿਆ ਜੀ ਕਿਜੀ ਰੇਟ ਕੀ ਕਰਨਾ ਰੇਟ ਬਿਲਕੁਲ ਜਿਆਜ ਕਰਨਾ 80000 ਮਾਨਤਨ ਕਰ ਦਿਓ ਖੁੱਲਾ ਜਾਂ ਅੱਜ 70000 ਯਾਰ 74 ਦੀ ਹੋਰ ਯਾਰ 72 ਦੀ ਜਸਨੋ ਕਰ ਦਿਓ 70 ਦੀ ਕਰ 70 ਦੀ ਦੇ ਦਾਂਗੇ ਅੱਜ ਮੇਲ ਅੱਜ ਜੈ ਰੇੜਾ ਜਮਾ ਹੀ ਜਾ 70000 ਦੀ ਅੱਜ ਵੀਰ ਜੀ ਨੇ ਰੇਟ ਜਮਾ ਹੀ ਜਾਇਜ਼ ਕੀਤੇ ਆ ਛੋਟੇ ਛੋਟੇ ਰੇੜਾ ਚੰਗੀ ਕੁਆਲਿਟੀ ਦੀਆਂ ਝੋਟੀਆਂ ਨੇ ਹਾਂਜੀ ਹਾਂਜੀ ਤੇ ਦੂਹੇ ਸੋਈਆਂ ਸਵਾਈਆਂ ਨੇ ਕੋਈ ਇੱਥੇ ਆਣ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਤਸਲੀ ਕਰ ਸਕਦਾ ਹਾਂਜੀ ਹਾਂਜੀ ਵੀਰ ਜੀ ਡਰੈਸ ਦੱਸ ਦਿਓ ਵੀਰ ਜੀ ਪਿੰਡ ਸ਼ਿਕਾਰਮਾਸ਼ੀ ਆ ਅ ਜਿਲ੍ਹਾ ਗੁਰਦਾਸਪੁਰ ਤਸੀ ਅਡੇਰਾ ਅਨਾਨਕ ਫੋਨ ਨੰਬਰ ਫੋਨ ਨੰਬਰ ਹੈਗਾ 628743 ਕੋਈ ਤਰੀਕਾ ਸੋ ਵਾਸ ਵਾਸ ਸੋਕ ਮੇਰੀ ਫਾਰਮ ਚੈਨਲ ਨੂੰ ਲਾਈਕ ਕਰੋ ਕਮੈਂਟ ਕਰੋ ਤੇ ਸ਼ੇਅਰ ਕਰੋ। ਰੋਜ਼ ਵੀਡੀਓ ਆ ਗਈ। ਰੋਈ ਤੁਹਾਡੀ ਅਪਡੇਟ ਡਾਊਨ ਹੋਏਗੀ ਹੁਣ। ਰੋਜ਼ ਅਪਡੇਟ। ਮੈਂ ਭਈ ਹੈ ਨਾ ਉਹਨੂੰ ਅਸੀਂ ਦੁੱਧ ਤੇ ਲਿਆ ਕੇ ਕਿਹਦੇ ਫਿਰ ਮੈਂ ਵੀਡੀਓ ਚ ਪਾਵਾਂਗੇ। ਹਾਂਜੀ। ਤੇ ਵੀ ਤਾਜੀ ਸੂਈ ਦੇ। ਮਗਰ ਕੱਟੀ ਮਗਰ ਦੇ। ਕੱਟੀ ਇਹਦੇ ਸਸਾ ਸੰਦੇ ਚਾਹੇ 8 9 ਕਿਲੋ ਦੁੱਧ। ਬੌੜਾ ਤਾਜੀ ਸੂਈ ਹੈ। ਇਹ ਹਜੇ ਤਾਂ ਨਹੀਂ ਵੀਡੀਓ ਚ ਪਾਈ ਦੁੱਲ ਤੇ ਚੜਾ ਕੇ ਵੀਡੀਓ ਨਹੀਂ ਆਂਦੇ ਵੀਡੀਓ ਪਾਉਣੀ ਆ ਅੱਜ ਝੋਟੀਆਂ ਚੰਗੀ ਕੁਆਲਿਟੀ ਦੀਆਂ ਰੇਡ ਜਿਵੇਂ ਹੀ ਜਾਜ ਅੱਜ ਹਾਂਜੀ ਹਾਂਜੀ ਰੇਡ ਜਿਵੇਂ ਹੀ ਜਾਜ ਰੇਡ ਸਾਡੇ ਤੱਕ ਬਿਲਕੁਲ ਰੇਡ ਆਦੇ ਹੁੰਦੇ ਛੋਟੇ ਛੋਟੇ ਉਦੋਂ ਹੀ ਪਾਈ ਉਦੋਂ ਹੀ ਮਾਲੂਕਲੇ ਹਾਂਜੀ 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 ਸასი ਗਾਲ ਸასი ਗਾਲ